Tirupati Bala Ji ਦੇ ਜਿਹੜੇ ਪਾਵਨ ਸਰੂਪ ਨੇ ਮਹਾਨਗਰ Ludhiana ਦੇ ਵਿੱਚ ਪਹੁੰਚ ਚੁੱਕੇ ਨੇ। ਇਹ ਜਿਹੜਾ ਕਿ ਬੱਤੀ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ Tirupati Bala Ji, ਭੂਦੇਵੀ ਅਤੇ
ਔਰ ਅੱਜ ਦਾ ਜਿਹੜਾ ਹੈ ਸਮਾਗਮ ਹੈ, ਸ਼੍ਰੀ ਦੁਰਗਾ ਮਾਤਾ ਮੰਦਿਰ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਸਤਿਕਾਰਯੋਗ ਸਾਡੇ ਮੁੱਖ ਅਤਿਥੀ ਰੂਪ ਦੇ ਵਿੱਚ ਅਭਿਜੇ ਚੋਪੜਾ ਜੀ ਆ ਰਹੇ ਨੇ ਪਾਵਨ ਆਰਤੀ ਕਰਨ ਲਈ, ਔਰ ਮਹਾਰਾਣੀ ਦੀ ਜਿੰਨੀ ਸਾਰੀ ਟੀਮ ਹੈ, ਸ਼੍ਰੀ ਦੁਰਗਾ ਮਾਤਾ ਮੰਦਿਰ ਪ੍ਰਬੰਧਕ ਕਮੇਟੀ ਦੀ ਜਿੰਨੀ ਸਾਰੀ ਟੀਮ ਹੈ, ਉਹ ਇੱਥੇ ਪਹੁੰਚੇ ਨੇ। ਸੋਲਾਂ ਤਰੀਕ ਨੂੰ ਭਗਵਾਨ ਦੀ ਇਸ ਲਈ ਮਹਾ ਆਰਤੀ ਔਰ ਸਤਾਰਾਂ ਤਰੀਕ ਨੂੰ ਭਵਯ, ਦਿਵਯ, ਅਲੌਕਿਕ ਔਰ ਇਤਿਹਾਸਿਕ ਜਿਹੜੀ rathyatra ਹੈ, ਉਹ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸ਼ੁਰੂ ਹੋਣ ਜਾ ਰਹੀ ਹੈ।
ਅੱਜ ਅੱਖਾਂ ਜਿਹੜੀਆਂ ਨਮਨ ਹੋ ਚੁੱਕੀਆਂ ਇੰਨੀ ਖੁਸ਼ੀ ਨਾਲ ਕਿ ਸ- ਉਹਨਾਂ ਦੇ Ludhiana ਸ਼ਹਿਰ ਦੇ ਵਿੱਚ
ਜੀ
ਮੈਂ ਪ੍ਰਭੂ ਆਪ ਪਧਾਰ ਰਹੇ ਨੇ ਔਰ ਜਿਹੜੇ ਲੋਕੀ ਲੱਖਾਂ ਰੁਪਏ ਖਰਚ ਕੇ ਦਰਸ਼ਨ ਕਰਨ ਜਾਂਦੇ ਸੀ, ਅੱਜ ਉਹਨਾਂ ਨੂੰ ਭਗਵਾਨ ਖੁਦ ਦਰਸ਼ਨ ਦੇਣ ਲਈ Ludhiana ਵਿੱਚ ਆ ਰਹੇ ਨੇ।
ਜਿਸ ਤਰ੍ਹਾਂ ਕਿ ਸਾਰੇ Ludhiana ਵਾਸੀਆਂ ਨੂੰ ਇੰਤਜ਼ਾਰ ਸੀ ਕਿ ਸਤਾਰਾਂ ਦਸੰਬਰ ਦੀ Tirupati Bala Ji ਦੀ rathyatra ਜੋ ਹੋ ਰਹੀ ਹੈ, ਤੇ ਭਗਵਾਨ ਅੱਜ ਸਾਡੇ Ludhiana ਦੇ ਵਿੱਚ ਪਹੁੰਚ ਚੁੱਕੇ ਨੇ। ਔਰ ਇਹ Ludhiana ਦੇ ਵਿੱਚ ਸ਼੍ਰੀ ਦੁਰਗਾ ਮਾਤਾ ਮੰਦਿਰ ਭਾਈ ਰਣਧੀਰ ਨਗਰ ਜੋ ਕਿ ਦੁਰਗਾ ਮਾਤਾ ਮੰਦਿਰ ਹੈ ਸਥਿਤ, ਉੱਥੇ ਭਗਵਾਨ ਅੱਜ ਵਿਰਾਜਮਾਨ ਹੈ।
जी, बहुत बढ़िया लग रहा है। हम लोग सब मिलके इस बहुत मतलब इनका इंतज़ार था कि कब आएँ, कब आएँ, तो बहुत खुश हैं हम।
ਸੋ ਸਤਾਰਾਂ ਦਸੰਬਰ ਦਾ ਦਿਨ ਪੰਜਾਬ ਦੇ Ludhiana ਲਈ ਬੇਹੱਦ ਖਾਸ ਹੈ। Tirupati Bala Ji ਦੇ ਜਿਹੜੇ ਪਾਵਨ ਸਰੂਪ ਨੇ ਮਹਾਨਗਰ Ludhiana ਦੇ ਵਿੱਚ ਪਹੁੰਚ ਚੁੱਕੇ ਨੇ। ਇਹ ਜਿਹੜਾ ਕਿ ਬੱਤੀ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ Tirupati Bala Ji, ਭੂਦੇਵੀ ਅਤੇ ਮਾਂ ਪਦਮਾਵਤੀ ਮਹਾਨਗਰੀ Ludhiana ਵਿੱਚ ਪਹੁੰਚੇ ਨੇ ਅਤੇ ਉਹਨਾਂ ਦਾ ਭਵਿਆ ਸਵਾਗਤ ਕੀਤਾ ਗਿਆ ਨਵਦੁਰਗਾ ਮੰਦਿਰ ਦੇ ਵਿੱਚ। ਦੇਖੋ ਜਿਹੜਾ ਕਿ ਸੰਗਤਾਂ ਦੇ ਵੱਲੋਂ ਕੀਰਤਨ ਕੀਤਾ ਜਾ ਰਿਹਾ, ਕਿਸ ਕਦਰ ਇਹਨਾਂ ਦੇ ਜਿਹੜਾ ਕਿ ਅ, ਅਲੌਕਿਕ ਨਜ਼ਾਰਾ ਇਸ ਮੌਕੇ ਦੇਖਣ ਨੂੰ ਮਿਲਿਆ। ਹਰ ਕੋਈ ਅ, balaji ਦੇ ਰੰਗ ਦੇ ਵਿੱਚ ਰੰਗਿਆ ਨਜ਼ਰ ਆ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਸ਼ੇਰੂ ਜੀ, ਕਿਵੇਂ ਲੱਗ ਰਿਹਾ ਜੀ ਭਗਵਾਨ ਖੁਦ ਇੱਥੇ ਪਹੁੰਚੇ ਨੇ ਜੀ?
ਸਾਡੇ ਵਾਸਤੇ ਬੜੀ ਹਰਸ਼ੋਲਾਸ ਵਾਲੀ ਗੱਲ ਹੈ ਔਰ ਸਾਨੂੰ ਆਪਣੇ ਆਪ ਤੇ ਯਕੀਨ ਨਹੀਂ ਹੋ ਰਿਹਾ। ਸਾਨੂੰ ਦੋ ਮਿੰਟ ਬਾਅਦ ਚੁੰਡੀ ਵੜ ਕੇ ਦੇਖਣਾ ਪੈ ਰਿਹਾ ਕਿ ਅਸੀਂ ਇਸੇ ਧਰਤੀ ਤੇ ਹਾਂ, ਲੇਕਿਨ ਭਗਵਾਨ ਨੇ ਐਸੀ ਕਿਰਪਾ ਕੀਤੀ ਹੈ ਕਿ ਭਗਵਾਨ ਬੱਤੀ ਸੌ ਕਿਲੋਮੀਟਰ ਟੀਟੀਡੀ ਦੀ ਪਾਵਨ ਧਰਤੀ ਦੇ ਉੱਪਰ ਭਗਵਾਨ ਜਿਹੜੇ ਹੈ ਸ਼੍ਰੀ Tirupati Bala Ji, ਮਾਂ ਭੂ ਦੇਵੀ ਔਰ ਮਾਂ ਪਦਮਾਵਤੀ ਸਾਕਸ਼ਾਤ ਰੂਪ ਦੇ ਵਿੱਚ Ludhiana ਨਗਰੀ 'ਚ ਵਿਰਾਜਮਾਨ ਨੇ। ਔਰ rathyatra ਜੋ ਕਿ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਇਹ rathyatra ਸ਼ੁਰੂ ਹੋ ਰਹੀ ਹੈ। ਔਰ ਅੱਜ ਦਾ ਜਿਹੜਾ ਹੈ ਸਮਾਗਮ ਹੈ, ਸ਼੍ਰੀ ਦੁਰਗਾ ਮਾਤਾ ਮੰਦਿਰ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਸਤਿਕਾਰਯੋਗ ਸਾਡੇ ਮੁੱਖ ਅਤਿਥੀ ਰੂਪ ਦੇ ਵਿੱਚ ਅਭਿਜੇ ਚੋਪੜਾ ਜੀ ਆ ਰਹੇ ਨੇ ਪਾਵਨ ਆਰਤੀ ਕਰਨ ਲਈ, ਔਰ ਮਹਾਰਾਣੀ ਦੀ ਜਿੰਨੀ ਸਾਰੀ ਟੀਮ ਹੈ, ਸ਼੍ਰੀ ਦੁਰਗਾ ਮਾਤਾ ਮੰਦਿਰ ਪ੍ਰਬੰਧਕ ਕਮੇਟੀ ਦੀ ਜਿੰਨੀ ਸਾਰੀ ਟੀਮ ਹੈ, ਉਹ ਇੱਥੇ ਪਹੁੰਚੇ ਨੇ। ਔਰ ਇਸੇ ਤਰ੍ਹਾਂ ਹੀ ਸਾਰਿਆਂ ਵਿੱਚ ਤੁਸੀਂ ਦੇਖੋ ਕਿੰਨਾ ਉਤਸ਼ਾਹ ਹੈ। ਅੱਜ ਦੇ ਦਿਨ ਦੇ ਜਿਹੜੇ ਸ਼ਰਧਾਲੂ ਨੇ, ਉਹ ਮੈਂ ਸਮਝਦਾ ਕਿ ਭਗਵਾਨ ਦੇ ਸਾਹਮਣੇ ਬੈਠ ਕੇ ਸੰਕੀਰਤਨ ਕਰ ਰਹੇ ਨੇ। ਸਾਰੇ ਜਣੇ ਐਸੇ ਨਾਚ ਝੂਮ ਰਹੇ ਨੇ ਕਿ ਭਗਵਾਨ ਸਾਡੇ ਘਰ ਆ ਚੁੱਕੇ ਹੈ। ਇਹੀ ਹੈ ਜੀ।
ਬਾਕੀ ਸਾਰੇ ਪਰਿਵਾਰ ਸਮੇਤ ਭਗਵਾਨ ਖੁਦ ਇੱਥੇ ਪਹੁੰਚੇ ਨੇ। ਅੱਜ ਦੇ ਕਿਹੜੇ ਕੀ ਭਵਯ ਧਾਰਮਿਕ ਸਮਾਗਮ ਹੋਣਗੇ ਭਗਵਾਨ ਜੀ ਦੇ?
ਅੱਜ ਮਾਰਨਿੰਗ ਦੇ ਵਿੱਚ ਇੱਥੇ ਅਭਿਸ਼ੇਕ ਔਰ ਨਾਲ ਮਹਾ ਆਰਤੀ ਹੈ ਜੀ, ਅਭਿਜੇ ਚੋਪੜਾ ਜੀ ਆ ਰਹੇ ਹੈ। ਉਸ ਤੋਂ ਬਾਅਦ ਸ਼ਾਮ ਨੂੰ ਚੌਦਾਂ ਤਰੀਕ ਦੀਆਂ ਮਹਾ ਆਰਤੀਆਂ ਦੇ ਯੋਜਨ ਹੈ। ਪੰਦਰਾਂ ਤਰੀਕ ਨੂੰ ਫਿਰ ਇੱਕ ਮਹਾ ਸੰਕੀਰਤਨ ਜੋ ਕਿ ਦੋ ਸੌ ਅਠਾਈ ਏ ਰਾਜਗੁਰੂ ਨਗਰ ਦੇ ਵਿੱਚ ਰੱਖਿਆ ਗਿਆ ਜੀ, ਅ, ਰਾਜੂ ਡਿਪਾਰਟਮੈਂਟਲ ਸਟੋਰ ਦੇ ਉਹਨਾਂ ਦੇ ਨਿਵਾਸ ਸਥਾਨ ਤੇ। ਸੋਲਾਂ ਤਰੀਕ ਨੂੰ ਭਗਵਾਨ ਦੀ ਇਸ ਲਈ ਮਹਾ ਆਰਤੀ ਔਰ ਸਤਾਰਾਂ ਤਰੀਕ ਨੂੰ ਭਵਯ, ਦਿਵਯ, ਅਲੌਕਿਕ ਔਰ ਇਤਿਹਾਸਿਕ ਜਿਹੜੀ ਰਥ ਯਾਤਰਾ ਹੈ, ਉਹ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸ਼ੁਰੂ ਹੋਣ ਜਾ ਰਹੀ ਹੈ। ਤੁਹਾਡੇ ਚੈਨਲ ਰਾਹੀਂ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ Ludhiana ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਨਿਮਰਮ ਬੇਨਤੀ ਹੈ ਕਿ ਕਿਰਪਾ ਕਰਕੇ ਆਓ, ਰਥ ਤੇ ਵਿਰਾਜਮਾਨ ਸ਼੍ਰੀ Tirupati Bala Ji, ਮਾਂ ਭੂਦੇਵੀ ਔਰ ਮਾਂ ਪਦਮਾਵਤੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਸਭ ਆਪਣੀ ਝੋਲੀਆਂ ਭਰੋ।
ਜਿਹੜੇ ਰਥ ਯਾਤਰਾ ਆਯੋਜਨ ਹੋ ਰਿਹਾ, ਕਦੋਂ ਜਿਹੜੇ ਭਗਵਾਨ ਨੇ ਰਥ ਯਾਤਰਾ ਤੇ ਰਥ ਉੱਪਰ ਵਿਰਾਜਮਾਨ ਹੋਣਗੇ, ਕਿੱਥੋਂ ਸ਼ੁਰੂਆਤ ਹੋਵੇਗੀ ਸੀ?
ਰਥ ਯਾਤਰਾ ਇਤਵਾਰ ਸਤਾਰਾਂ ਤਰੀਕ ਦੁਪਹਿਰੇ ਇੱਕ ਵਜੇ ਦੀ ਜਿਹੜੀ ਰਥ ਯਾਤਰਾ ਹੈ ਉਹ ਸ਼ੁਰੂ ਹੋਣੀ ਹੈ ਜੀ, ਜਿਹਦੇ ਵਿੱਚ ਕੀ ਹੈ ਭਗਵਾਨ ਰਥ ਤੇ ਵਿਰਾਜਮਾਨ ਹੋਣਗੇ ਔਰ ਉਸ ਤੋਂ ਬਾਅਦ ਭ੍ਰਮਣ ਕਰਨਗੇ ਜੀ Ludhiana ਨਗਰੀ 'ਚ।
ਜੀ ਸੋ ਬਾਕੀ ਇਹ ਅਲੌਕਿਕ ਜਿਹੜੇ ਸਰੂਪ ਨੇ ਦੇਖ ਸਕਦੇ ਹੋ, ਭਗਵਾਨ Tirupati Bala Ji, ਮਾਂ ਭੂਦੇਵੀ ਅਤੇ ਮਾਂ ਪਦਮਾਵਤੀ ਦੇ ਜਿਹੜੇ ਸਰੂਪ ਨੇ ਇੱਥੇ ਪਹੁੰਚੇ ਨੇ ਨਵਦੁਰਗਾ ਮੰਦਿਰ ਦੇ ਵਿੱਚ, ਜਿੱਥੇ ਕਿ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ। ਸੰਗਤਾਂ ਦੇ ਵੱਲੋਂ ਵੀ ਸਵਾਗਤ ਕੀਤਾ ਜਾ ਰਿਹਾ, ਹਰ ਕਿਸੇ ਦੇ ਵਿੱਚ ਵੱਖਰਾ ਹੀ ਉਤਸ਼ਾਹ ਹੈ balaji ਦੇ ਸਵਾਗਤ ਨੂੰ ਲੈ ਕੇ। ਕੀ ਕਹਿਣਾ ਚਾਹੋਗੇ ਜੀ, ਖੁਦ ਵਿਰਾਜਮਾਨ ਨੇ ਇੱਥੇ ਭਗਵਾਨ ਇਸ ਸਮੇਂ?
ਜੈ ਗੋ ਜੈ ਗੋਵਿੰਦਾ। ਸਭ ਤੋਂ ਪਹਿਲੇ ਤੇ ਮੈਂ ਦੱਸਣਾ ਚਾਹੁੰਦਾ ਕਿ Ludhiana ਵਾਸੀਆਂ ਦੇ ਅੱਜ ਅੱਖਾਂ ਜਿਹੜੀਆਂ ਨਮਨ ਹੋ ਚੁੱਕੀਆਂ ਇੰਨੀ ਖੁਸ਼ੀ ਨਾਲ ਕਿ ਉਹਨਾਂ ਦੇ Ludhiana ਸ਼ਹਿਰ ਦੇ ਵਿੱਚ
ਜੀ। ਜੀ
ਮੈਂ ਪ੍ਰਭੂ ਆਪ ਪਧਾਰ ਰਹੇ ਨੇ ਔਰ ਜਿਹੜੇ ਲੋਕੀ ਲੱਖਾਂ ਰੁਪਏ ਖਰਚ ਕੇ ਦਰਸ਼ਨ ਕਰਨ ਜਾਂਦੇ ਸੀ, ਅੱਜ ਉਹਨਾਂ ਨੂੰ ਭਗਵਾਨ ਖੁਦ ਦਰਸ਼ਨ ਦੇਣ ਲਈ Ludhiana ਵਿੱਚ ਆ ਰਹੇ ਨੇ।
ਜੀ,
ਸਾਰੇ ਪੰਜਾਬ ਵਾਸੀ ਦੂਰੋਂ ਦੂਰੋਂ ਚੱਲ ਚੱਲ ਕੇ ਇੱਥੇ ਪਹੁੰਚ ਰਹੇ ਨੇ ਔਰ ਖਾਸ ਗੱਲ ਹੈ ਕਿ ਇੱਥੇ ਬਾਲ ਵੀ ਦਿੱਤੇ ਜਾਣਗੇ ਔਰ ਜਿਨ੍ਹਾਂ ਨੇ ਆਪਣੇ ਆਪਣੇ ਬਾਲ ਦੇਣੇ ਨੇ ਉਹ ਵਿਸਲਿੰਗ ਵੁੱਡ 'ਚ ਇੱਕ ਵਜੇ ਤੋਂ ਪਹੁੰਚ ਕੇ ਆਪਣੇ ਬਾਲ ਦੇ ਸਕਦੇ ਨੇ ਔਰ ਇਹ ਸਾਰੇ ਬਾਲ ਪ੍ਰਭੂ ਦੇ ਚਰਨਾਂ 'ਚ ਉੱਥੇ Tirupati Bala Ji ਜਾਣਗੇ, ਉੱਥੇ ਅਰਪਣ ਹੋਣਗੇ ਔਰ ਜੋ ਉਹਨਾਂ ਦੇ ਮਨ 'ਚ ਸ਼ਰਧਾ ਹੈ ਉਹ ਜਿਹੜੀ ਜਾ ਕੇ ਉੱਥੇ ਪੂਰੀ ਨਹੀਂ, ਉਹ ਇੱਥੇ ਵੀ ਸੇਮ ਹੀ ਉਸੇ ਤਰੀਕੇ ਨਾਲ ਹੀ ਪੂਰੀ ਹੋਏਗੀ।
ਜੀ,
ਅੱਜ ਸਾਰਾ Ludhiana, ਸਾਰਾ ਪੰਜਾਬ ਬਹੁਤ ਹੀ ਜ਼ਿਆਦਾ ਖੁਸ਼ ਹੈ ਔਰ ਗੋਵਿੰਦਾ ਗੋਵਿੰਦਾ ਦੇ ਨਾਰੇ ਹਰ ਜਗ੍ਹਾ ਚੱਲਦੇ ਜਾ ਰਹੇ ਨੇ। ਕਿਆ ਮਤਲਬ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੈ। ਜੈ ਗੋਵਿੰਦਾ, ਜੈ ਗੋਵਿੰਦਾ, ਜੈ ਗੋਵਿੰਦਾ।
ਸੋ ਬਾਕੀ ਹੋਰ ਵੀ ਜਿਹੜੇ ਸੰਗਤਾਂ ਨੇ ਮੌਜੂਦ ਨੇ, ਕਿਵੇਂ ਲੱਗ ਰਿਹਾ ਜੀ ਹਰ ਜਿਹੜੀ ਨਗਰੀ ਹੈ balaji ਦੇ ਰੰਗ ਦੇ ਵਿੱਚ ਰੰਗੀ ਹੋਈ ਹੈਗੀ ਹੈ?
ਜੈ ਗੋਵਿੰਦਾ, ਸ਼੍ਰੀ ਸ਼੍ਰੀ ਨਿਵਾਸਾ ਗੋਵਿੰਦਾ। ਜਿਸ ਤਰ੍ਹਾਂ ਕਿ ਸਾਰੇ Ludhiana ਵਾਸੀਆਂ ਨੂੰ ਇੰਤਜ਼ਾਰ ਸੀ ਕਿ ਸਤਾਰਾਂ ਦਸੰਬਰ ਦੀ Tirupati Bala Ji ਦੀ ਰਥ ਯਾਤਰਾ ਜੋ ਹੋ ਰਹੀ ਹੈ ਤੇ ਭਗਵਾਨ ਅੱਜ ਸਾਡੇ Ludhiana ਦੇ ਵਿੱਚ ਪਹੁੰਚ ਚੁੱਕੇ ਨੇ ਔਰ ਇਹ Ludhiana ਦੇ ਵਿੱਚ ਸ਼੍ਰੀ ਦੁਰਗਾ ਮਾਤਾ ਮੰਦਿਰ, ਭਾਈ ਰਣਧੀਰ ਨਗਰ ਜੋ ਕਿ ਦੁਰਗਾ ਮਾਤਾ ਮੰਦਿਰ ਹੈ ਸਥਿਤ, ਉੱਥੇ ਭਗਵਾਨ ਅੱਜ ਵਿਰਾਜਮਾਨ ਹੈ। ਤੇ ਮੇਰੇ ਸਾਰੇ ਭਗਤਾਂ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਭਗਵਾਨ ਦੇ ਦਰਸ਼ਨ ਕਰੋ। ਔਰ ਅੱਜ ਜਿਸ ਤਰ੍ਹਾਂ ਕਿ ਰਾਤ ਨੂੰ ਵਿਸਲਿੰਗ ਵੁੱਡਸ ਦੇ ਵਿੱਚ ਵੀ ਭਗਵਾਨ ਦੀਆਂ ਆਰਤੀਆਂ ਹੋਣਗੀਆਂ, ਮਹਾਆਰਤੀਆਂ, ਤੇ ਉੱਥੇ ਪਹੁੰਚ ਕੇ ਭਗਵਾਨ ਦੇ ਦਿਵਯ ਦਰਸ਼ਨ ਕਰੋ। ਔਰ ਜਿਸ ਤਰ੍ਹਾਂ ਕਿ ਭਗਵਾਨ ਨੂੰ ਆਪਣੇ ਬਾਲ ਅਰਪਣ ਹੁੰਦੇ ਸੀ, ਉਹ ਵੀ ਇਸ ਵਿਸਲਿੰਗ ਵੁੱਡ ਦੇ ਵਿੱਚ ਦੁਪਹਿਰੇ ਇੱਕ ਵਜੇ ਤੋਂ ਭਗਵਾਨ ਦੇ ਜੋ ਬਾਲ ਜੋ ਆਪਣੇ ਦੇਣਾ ਚਾਹੁੰਦਾ ਉੱਥੇ ਅਰਪਣ ਹੋਣਗੇ ਔਰ ਉਹੀ ਭਗਵਾਨ Tirupati Bala Ji ਕੋਲ ਉੱਥੇ ਉਹ ਬਾਲ ਜਿਹੜੇ ਹੈ ਉਹ ਜਾਣਗੇ। ਔਰ ਸਾਰੇ ਭਗਤਾਂ ਨੂੰ ਮੇਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਹੈ ਕਿ ਸਤਾਰਾਂ ਤਰੀਕ ਦੀ ਜੋ ਕਿ ਇੱਕ ਭਵਯ ਦਿਵਯ ਰਥ ਯਾਤਰਾ ਹੋ ਰਹੀ ਹੈ, ਉਹਦੇ ਵਿੱਚ ਹੁਮ ਹੁਮ ਆ ਕੇ ਪਹੁੰਚੋ ਔਰ ਭਗਵਾਨ Tirupati Bala Ji ਦਾ ਆਸ਼ੀਰਵਾਦ ਪ੍ਰਾਪਤ। ਜੈ ਗੋਬਿੰਦਾ।
ਸੋ ਬਾਕੀ ਇਸ ਰਥ ਯਾਤਰਾ ਦੇ ਵਿੱਚ ਮਹਿਲਾ ਵਿੰਗ ਦੀ ਵੀ ਜਿਹੜੀ ਹੈ ਉਹ ਵੱਡੀ ਡਿਊਟੀ ਲਗਾਈ ਗਈ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜੀ?
ਬਸ ਜੀ, ਮੈਂ ਦੁਰਗਾ ਮਾਤਾ ਮੰਦਿਰ ਰਣਧੀਰ ਸਿੰਘ ਨਗਰ ਤੋਂ ਬੋਲ ਰਹੀ ਹਾਂ। ਭਗਵਾਨ ਜੀ ਇੱਥੇ ਖੁਦ ਚੱਲ ਕੇ ਸਾਡੇ ਕੋਲ ਆਏ ਨੇ, ਸਾਡਾ ਬਹੁਤ ਹੀ ਦਿਲ ਖੁਸ਼ ਹੋ ਰਿਹਾ ਹੈ, ਅਸੀਂ ਦੱਸ ਨਹੀਂ ਸਕਦੇ ਖੁਸ਼ੀ ਆਪਣੀ। ਸਾਰੇ ਮਹੱਲਾ ਨਿਵਾਸੀ ਬਹੁਤ ਹੀ ਖੁਸ਼ ਹਨ ਤੇ ਸ਼ਾਮ ਨੂੰ ਇਹ ਪ੍ਰੋਗਰਾਮ ਵਿਸਲਿੰਗ ਵੁੱਡ ਵਿੱਚ ਵੀ ਹੋਣਾ ਹੈ, ਦਰਸ਼ਨ ਉੱਥੇ ਵੀ ਰੱਖੇ ਗਏ ਹਨ। ਦੇਖੋ, ਖੁੱਲੇ ਦਰਸ਼ਨ ਭਗਵਾਨ ਦੇ ਰਹੇ ਨੇ ਤੇ ਅਸੀਂ ਬਹੁਤ ਹੀ ਖੁਸ਼ ਹਾਂ। ਜੈ ਗੋਬਿੰਦਾ।
ਸੋ ਬਾਕੀ ਕਾਫੀ ਜ਼ਿਆਦਾ ਉਤਸ਼ਾਹ ਹੈਗਾ ਸੰਗਤਾਂ ਦੇ ਵਿੱਚ ਅਤੇ ਹਰ ਕੋਈ ਜਿਹੜਾ ਕਿ ਭਗਵਾਨ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ। ਕਿਵੇਂ ਲੱਗ ਰਿਹਾ ਜੀ ਭਗਵਾਨ ਖੁਦ ਵਿਰਾਜਮਾਨ ਨੇ ਇੱਥੇ?
जी, बहुत बढ़िया लग रहा है। हम लोग सब मिलके इस बहुत मतलब इनका इंतज़ार था कि कब आए कब आए, तो बहुत खुश हैं हम लोग।
ਇੰਤਜ਼ਾਰ ਦੇ ਪਲ ਖਤਮ ਹੋ ਗਏ ਹੁਣ, ਖੁਦ ਸਾਕਸ਼ਾਤ ਪ੍ਰਗਟ ਹੋਏ ਨੇ।
ਖਤਮ ਹੋ ਗਏ हाँ जी, हाँ जी जी, बहुत बढ़िया लग रहा है। और मैं दो लाइनें कहना चाहूँगी कि तेरा दरबार दरबारों में ओ एक खास अहमियत रखता है, ओ हर चीज़ उसे मिल जाती है जो लेने की नीयत रखता है। बोलो Tirupati Bala Ji महाराज की जय।
ਬਾਕੀ ਇੱਕ ਅਲੌਕਿਕ ਤਰ੍ਹਾਂ ਕਿ ਨਜ਼ਾਰਾ ਇਸ ਮੌਕੇ ਤੇ ਨਵਦੁਰਗਾ ਮੰਦਿਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਭਗਵਾਨ Tirupati Bala Ji, ਮਾਂ ਪਦਮਾਵਤੀ ਜੀ ਅਤੇ ਮਾਂ ਭੂਦੇਵੀ ਇੱਥੇ ਸਾਕਸ਼ਾਤ ਵਿਰਾਜਮਾਨ ਨੇ ਅਤੇ ਹੁਣ ਸਤਾਰਾਂ ਤਰੀਕ ਨੂੰ ਜਿਹੜੀ ਕਿ ਰਥ ਯਾਤਰਾ ਹੋਣੀ ਹੈ, ਉੱਥੇ ਖੁਦ ਜਿਹੜੇ ਭਗਵਾਨ ਹੈ ਰਥ ਦੇ ਉੱਪਰ ਸਵਾਰ ਹੋਣਗੇ ਤੇ ਪੂਰੀ ਮਹਾਨਗਰੀ ਦਾ ਜਿਹੜਾ ਕਿ ਉਹ ਚੱਕਰ ਲਗਾਉਣਗੇ, ਰਥ ਯਾਤਰਾ ਕੱਟੀ ਜਾਵੇਗੀ ਤੇ ਇਸ ਨੂੰ ਲੈ ਕੇ ਭਵਯ ਜਿਹੜਾ ਕਿ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਯਾਤਰਾ ਦਾ ਹਿੱਸਾ ਜ਼ਰੂਰ ਬਣਿਓ ਅਤੇ ਭਗਵਾਨ ਜੀ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਿਓ।